ਜ਼ਿਲ੍ਹਾ ਪੁਲਿਸ ਮੁਖੀ ਸਰਦਾਰ ਵਰਿੰਦਰ ਸਿੰਘ ਬਰਾੜ ਦੇ ਦਿਸ਼ਾ ਨਿਰਦੇਸ਼ ਤੇ ਜ਼ਿਲ੍ਹਾ ਫਾਜ਼ਿਲਕਾ ਵਿੱਚ ਸਮਾਜ ਵਿਰੋਧੀ ਅਨਸਰਾਂ ਖਿਲਾਫ ਪੁਲਿਸ ਵੱਲੋਂ ਵੱਡੀ ਮੁਹਿੰਮ ਵਿੱਢੀ ਗਈ ਹੈ। ਉਹ ਚਾਹੇ ਯੁੱਧ ਨਸ਼ੇ ਦੇ ਵਿਰੁੱਧ ਦੀ ਹੋਵੇ ਜਾਂ ਚੋਰਾਂ ਨੂੰ ਨਕੇਲ ਕੱਸਣ ਦੀ ਹੋਵੇ, ਫਾਜ਼ਿਲਕਾ ਪੁਲਿਸ ਦਿਨ ਰਾਤ ਮਿਹਨਤ ਕਰਕੇ ਫਾਜ਼ਿਲਕਾ ਜ਼ਿਲ੍ਹੇ ਨੂੰ ਸਮਾਜ ਵਿਰੋਧੀ ਅਨਸਰਾਂ ਤੋਂ ਮੁਕਤ ਕਰ ਰਹੀ ਹੈ ਅਤੇ ਇਸੇ ਲੜੀ ਤਹਿਤ ਕੰਮ ਕਰਦੇ ਹੋਏ ਫਾਜ਼ਿਲਕਾ ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ। ਰੋੜਾਂਵਾਲੀ ਪੁਲਿਸ ਨੂੰ ਮੁਖਬਰ ਦੀ ਸੂਚਨਾ ਦੇ ਆਧਾਰ ਤੇ ਇੱਕ ਵੱਡੀ ਸਫਲਤਾ ਮਿਲੀ, ਜਿਸ ਦੇ ਤਹਿਤ ਉਹਨਾਂ ਨੇ ਦੋ ਨੌਜਵਾਨਾਂ ਨੂੰ ਨਜਾਇਜ਼ ਹਥਿਆਰਾਂ ਅਤੇ ਕਾਰਤੂਸਾਂ ਸਮੇਤ ਕਾਬੂ ਕੀਤਾ, ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਮੰਡੀ ਰੋੜਾਂਵਾਲੀ ਦੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਵੀ ਉਹਨਾਂ ਨੂੰ ਸ਼ੱਕ ਦੇ ਆਧਾਰ ਤੇ ਵਿਅਕਤੀਆਂ ਨੂੰ ਰੋਕਿਆ ਅਤੇ ਉਸ ਤੋਂ ਨਜਾਇਜ਼ ਹਥਿਆਰ ਅਤੇ ਕਾਰਤੂਸ ਬਰਾਮਦ ਹੋਏ, ਜਿਨ੍ਹਾਂ ਦੀ ਤਲਾਸ਼ੀ ਤੋਂ ਬਾਅਦ ਇਹ ਹਥਿਆਰ ਬਰਾਮਦ ਹੋਏ ਅਤੇ ਇਹ ਪਤਾ ਕੀਤਾ ਜਾ ਰਿਹਾ ਵੀ ਇਹ ਹਥਿਆਰ ਰਾਜਸਥਾਨ ਤੋਂ ਕਿੱਥੋਂ ਲਿਆਏ ਸੀ ਅਤੇ ਅੱਗੇ ਕਿਸ ਨੂੰ ਦੇਣੇ ਹਨ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਰੋੜਾਂਵਾਲੀ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਸਮਾਜ ਵਿਰੋਧੀ ਅਨਸਰਾਂ ਨੂੰ ਚੇਤਾਵਨੀ ਦਿੰਦੇ ਹਨ ਵੀ ਜਾਂ ਤਾਂ ਉਹ ਅਜਿਹੇ ਕੰਮ ਛੱਡ ਦੇਣ ਜਾਂ ਫਾਜ਼ਿਲਕਾ ਛੱਡ ਦੇਣ, ਕਿਉਂਕਿ ਫਾਜ਼ਿਲਕਾ ਪੁਲਿਸ ਵੱਲੋਂ ਫਾਜ਼ਿਲਕਾ ਨੂੰ ਇੱਕ ਸ਼ਾਂਤ ਜ਼ਿਲ੍ਹਾ ਬਣਾਉਣ ਦੀ ਮੁਹਿੰਮ ਸ਼ੁਰੂ ਕੀਤੀ ਗਈ ਹੈ ਅਤੇ ਉਸੇ ਲੜੀ ਤਹਿਤ ਸਮਾਜ ਵਿਰੋਧੀ ਅਨਸਰਾਂ ਖਿਲਾਫ ਕਾਰਵਾਈਆਂ ਕੀਤੀਆਂ ਜਾ ਰਹੀਆਂ ਹਨ ਅਤੇ ਅੱਗੇ ਵੀ ਕਾਰਵਾਈਆਂ ਜਾਰੀ ਰਹਿਣਗੀਆਂ, ਤਾਂ ਜੋ ਫਾਜ਼ਿਲਕਾ ਦੇ ਵਿੱਚ ਕੋਈ ਵੀ ਅਣਸੁਖਾਵੀ ਘਟਨਾ ਨਾ ਵਾਪਰ ਸਕੇ ਅਤੇ ਫਾਜ਼ਿਲਕਾ ਜ਼ਿਲ੍ਹਾ ਵਾਸੀ ਲੋਕ ਆਰਾਮ ਨਾਲ ਨੀਂਦ ਸੋ ਸਕਣ ਅਤੇ ਸੁੱਖ ਦਾ ਸਾਹ ਲੈਣ ਅਤੇ ਚੰਗਾ ਵਪਾਰ, ਕਾਰੋਬਾਰ ਤੇ ਨੌਕਰੀ ਕਰ ਸਕਣ। ਇਹ ਚੰਗਾ ਸ਼ਾਸਨ ਦੇਣਾ ਫਾਜ਼ਿਲਕਾ ਪੁਲਿਸ ਦਾ ਕਰਤੱਵ ਹੈ, ਕਿਉਂਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਸਪੈਸ਼ਲ ਹਦਾਇਤ ਜ਼ਿਲ੍ਹਾ ਪੁਲਿਸ ਮੁਖੀਆਂ ਨੂੰ ਕੀਤੀਆਂ ਹਨ।
ਸਰ, ਕੀ ਹੈ ਪੂਰਾ ਮਾਮਲਾ ਜਿਹੜੇ ਤੁਸੀਂ ਪਿਸਟਲ ਫੜਿਆ ਗਿਆ ਤੇ ਨਾਲ ਰੌਂਦ ਫੜਿਆ?
ਅੱਜ ਐਸਸੀ ਗੁਰਪ੍ਰੀਤ ਸਿੰਘ ਸਮੇਤ ਸਾਥੀ ਕਰਮਚਾਰੀਆਂ ਦੇ ਮਾਨਯੋਗ ਤੇ ਸਾਡੇ ਐਸਐਸਪੀ ਸਾਹਿਬ ਤੇ ਸਰਦਾਰ ਵਰਿੰਦਰ ਸਿੰਘ ਬਰਾੜ ਜੀ ਦੀ ਹਦਾਇਤਾਂ ਮੁਤਾਬਕ ਗਸ਼ਤ ਲਈ ਰਵਾਨਾ ਸੀਗੇ ਤੇ ਜਦ ਹਲੀਮਾ ਤੋਂ ਅੱਗੇ ਕਹਿੰਦੇ ਇਹਨਾਂ ਨੂੰ ਮੁਖਬਰੀ ਮਿਲੀ ਕਿ ਕੋਈ ਇੱਕ ਫਤਿਹ ਸਿੰਘ ਅਮ, ਅਮ, ਪੁੱਤਰ ਹਰਪ੍ਰੀਤ ਸਿੰਘ ਵਾਸੀ ਝੁਰੜਖੇੜਾ ਅਹ, ਹਾਲਬਾਗ ਧੌਲੀਪਾਲ ਥਾਣਾ ਹਨੂਮਾਨਗੜ੍ਹ ਰਾਜਸਥਾਨ, ਜੋ ਅਮ, ਦੇਸੀ ਪਿਸਤੌਲ ਲਿਆ ਕੇ ਮਤਲਬ ਕਿ ਅੱਗੇ ਗੁਰਪ੍ਰੀਤ ਸਿੰਘ ਪੁੱਤਰ ਅਮ, ਕਿ ਕਸ਼ਮੀਰ ਸਿੰਘ ਵਾਸੀ ਹੌਜ ਖਾਸ ਨੂੰ ਅਹ, ਦੇਣਾ ਤੇ ਜੇਕਰ ਮੌਕੇ ਤੇ ਰੇਡ ਕੀਤਾ ਜਾਵੇ ਤੇ ਦੋਨੋਂ ਕਾਬੂ ਆ ਸਕਦੇ ਆ।
ਜੀ। ਜੀ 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 ਜੀ
ਜਿਸ ਤੇ ਐਸਆਈ ਗੁਰਪ੍ਰੀਤ ਸਿੰਘ ਸਮੇਤ ਸਾਥੀ ਕਰਮਚਾਰੀ ਨੇ ਮੌਕੇ ਤੇ ਰੇਡ ਕੀਤਾ ਤਾਂ ਅਹ, ਫਤਿਹ ਸਿੰਘ ਪਾਸੋਂ ਅਹ, ਇੱਕ ਪਿਸਤੌਲ ਦੇਸੀ ਕੱਟਾ ਅਤੇ ਗੁਰਪ੍ਰੀਤ ਸਿੰਘ ਪਾਸੋਂ ਦੋ ਅਹ, ਦੇਸੀ ਕਾਰਤੂਸ ਆਪਣੇ ਬਾਰਾਂ ਬੋਰ ਕਾਰਤੂਸ ਬਰਾਮਦ ਕੀਤੇ ਜੀ।
ਜੀ ਜੀ ਸਰ, ਇਹਨਾਂ ਦੀ ਉਮਰ ਕੀ ਹੈ ਜੀ ਇਹਨਾਂ ਦੋਨਾਂ ਦੀ ਜੀ?
ਇੱਕ ਅਹ, ਗੁਰਪ੍ਰੀਤ ਸਿੰਘ ਤਾਂ ਬਾਲਗ ਹੈ ਜੀ, ਦੂਸਰੇ ਦੀ ਉਮਰ ਥੋੜੀ ਘੱਟ ਹੈ ਜੀ।
ਠੀਕ ਹੈ ਜੀ। ਅੱਗੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਜਿਹੜੀ?
ਬਸ ਅੱਜ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਅਗਲੀ ਪੁੱਛਗਿੱਛ ਕਰਾਂਗੇ ਵੀ ਇਹ ਪਿਸਤੌਲ ਕਿੱਥੋਂ ਲੈ ਕੇ ਆਏ ਤੇ ਇਹ ਅਗਲੀ ਛਾਣਬੀਣ ਜਾਰੀ ਰੱਖਾਂਗੇ।
ਜੀ ਸਰ, ਇੱਕ ਅਲੱਗ ਇਲਾਕੇ ਦੇ ਜਿਹੜੇ ਸ਼ਰਾਰਤੀ ਅਨਸਰ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ ਜਾਂ ਅਪੀਲ ਕਰਨੀ ਚਾਹੁੰਦੇ?
ਉਹਨਾਂ ਨੂੰ ਮੈਸੇਜ ਖਾਸ ਕਰਕੇ ਨਸ਼ੇ ਵਾਲੇ ਤੇ ਜਿਹੜੇ ਸ਼ਰਾਰਤੀ ਅਨਸਰ, ਉਹਨਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਵੀ ਆਪ ਤੋਂ ਆਪਣੇ ਆਦਤਾਂ ਸੁਧਾਰ ਲੈਣ, ਨਹੀਂ ਤਾਂ ਉਹਨਾਂ ਖਿਲਾਫ ਸਖਤੀ ਨਾਲ ਪੇਸ਼ ਆਇਆ ਜਾਵੇਗਾ।
ਜੀ, ਧੰਨਵਾਦ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।